ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਅੰਦਰ ਕਿਸਾਨੀ ਮਸਲਿਆਂ ਨੂੰ ਲੈ ਕੇ ਪਾਣੀ ਦੇ ਅ, ਜਿਹੜਾ ਧਰਤੀ ਹੇਠਲਾ ਅ, ਪਾਣੀ ਦਾ ਪੱਧਰ ਹੈ, ਉਹਨੂੰ ਉੱਚਾ ਕਰਨ ਦੇ ਲਈ, ਉਸ ਪਾਣੀ ਨੂੰ ਬਚਾਉਣ ਦੇ ਲਈ ਜਿਹੜਾ ਨਹਿਰੀ ਪਾਣੀ ਹੈ ਉਹਦੇ ਇਸਤੇਮਾਲ ਉੱਤੇ ਜ਼ੋਰ ਦੇ ਰਹੀ ਹੈ। ਸੋ ਲਗਾਤਾਰ ਪੰਜਾਬ ਦੇ ਅੰਦਰ ਇਸ ਸੰ- ਅ, ਸੰਦਰਭ 'ਚ ਅ, ਸਰਕਾਰ ਵੱਡੇ ਉਪਰਾਲੇ ਕਰ ਰਹੀ ਹੈ। ਸੋ ਮੈਨੂੰ ਖੁਸ਼ੀ ਹੈ ਕਿ ਅ, ਜਿਹੜੇ ਸਾਡੇ ਮੋਗੇ ਆ, ਜਿਹੜੇ ਸਾਡੇ ਖੇਤੀਬਾੜੀ ਦਾ ਅ, ਧਰੋਹਰ ਕਹਿ ਲਓ, ਅ, ਜਿਨ੍ਹਾਂ ਦੇ ਆਸਰੇ ਅ, ਸਾਡੇ ਕਿਸਾਨ ਜਿਹੜੇ ਆ ਖੇਤਾਂ ਦੇ ਵਿੱਚ ਉਸ ਪਾਣੀ ਦੇ ਨਾਲ ਜ਼ਮੀਨਾਂ ਪਾਲਦੇ ਆ। ਸੋ ਲੰਬੇ ਅਰਸੇ ਤੋਂ ਜਿਹੜੇ ਮੋਗੇ ਅ, ਪੰਜਾਬ 'ਚ ਕੱਚੇ ਸਨ। ਸੋ ਕੱਚੇ ਹੋਣ ਦਾ ਇੱਕ ਅ, ਨੁਕਸਾਨ ਇਹ ਸੀਗਾ ਕਿ ਪਾਣੀ ਪ੍ਰੋਪਰ ਚੈਨਲਾਈਜ਼ ਨਹੀਂ ਸੀ ਹੁੰਦਾ, ਵੇਸਟੇਜ ਪਾਣੀ ਜਾਂਦਾ ਸੀਗਾ, ਛੋਟ ਛੋਟੀਆਂ ਮੰਗੌਰੀਆਂ ਸੀਗੀਆਂ ਮੋਗਿਆਂ ਦੇ ਅੰਦਰ, ਤੇ ਉਹਦੇ ਨਾਲ ਜਿਹੜਾ ਪ੍ਰੋਪਰ ਕਿਸਾਨ ਦੇ ਖੇਤ 'ਚ ਪਾਣੀ ਨਹੀਂ ਸੀ ਪੁੱਜਦਾ। ਸੋ ਅੱਜ ਅ, ਜਿਹੜਾ ਲਗਭਗ ਸਾਢੇ ਤਿੰਨ ਕਿਲੋਮੀਟਰ ਦਾ ਜਿਹੜਾ ਅ, ਮਤਲਬ ਸੂਆ ਮੋਗਾ, ਜਿਹੜਾ ਜਿਹਨੂੰ ਆਪਾਂ ਗੁਲਪੁਰ ਹੈੱਡ ਕਹਿੰਦੇ ਆ, ਇਥੋਂ ਮਤਲਬ ਜਿਹੜਾ ਸ਼ੁਰੂ ਹੁੰਦਾ। ਸੋ ਇਹ ਛੇ ਸੱਤ ਪਿੰਡਾਂ ਨੂੰ, ਅ, ਫਰੀਦਾਨਗਰ, ਕਟਾਰੂਚੱਕ, ਅ, ਚਸ਼ਮਾ, ਜਕਰੌਰ, ਗੁਜਰਾਤ, ਖੰਨੀ ਖੂਹੀ, ਭੀਮਪੁਰ, ਇਹ ਵੱਡਾ ਹਿੱਸਾ ਜਿਹੜਾ ਹਜ਼ਾਰਾਂ ਏਕੜ ਭੂਮੀ ਨੂੰ ਇਹ ਪਾਣੀ ਲੱਗਦਾ। ਸੋ ਅੱਜ ਇਸ ਨਵੇਂ ਬਣੇ ਅ, ਸੂਏ ਦੇ ਅੰਦਰ, ਮੋਗੇ ਦੇ ਅੰਦਰ ਪਾਣੀ ਛੱਡਿਆ। ਸੋ ਸਾਰੇ ਹੀ, ਅ, ਜਿਹੜਾ ਕਿਸਾਨਾਂ ਨੂੰ ਮੁਬਾਰਕਾਂ ਇਸ ਗੱਲ ਦੀਆਂ। ਸੋ ਹੁਣ ਪਾਣੀ ਵਾਧੂ ਵੀ ਆਏਗਾ, ਪਾਣੀ ਚੈਨਲਾਈਜ਼ ਵੀ ਹੋ ਗਿਆ। ਸੋ ਕਿਸੇ ਵੀ ਤਰ੍ਹਾਂ ਦੀ ਹੁਣ ਜਿਹੜਾ ਮੋਗਾ ਟੁੱਟਣ ਦੀ ਜਿਹੜੀ ਉਹ ਗੁੰਜਾਇਸ਼ ਹੈ ਹੁਣ ਨਹੀਂ ਰਹੀ। ਸੋ ਅੱਜ ਇਹ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਹੈ, ਲਗਭਗ ਢਾਈ ਕਰੋੜ ਤੋਂ ਉੱਪਰ ਰੁਪਏ ਦੀ ਲਾਗਤ ਨਾਲ ਪ੍ਰੋਜੈਕਟ ਜਿਹੜਾ ਮਨਜ਼ੂਰ ਹੋਇਆ। ਸੋ ਮੈਨੂੰ ਖੁਸ਼ੀ ਆ ਕਿ ਅੱਜ ਅਸੀਂ ਇਹਦੇ ਗਵਾਹ ਬਣੇ ਆ। ਸੋ ਅੱਜ ਅ, ਜਿਹੜਾ ਹੈ ਉਹ ਪਾਣੀ ਛੱਡ ਦਿੱਤਾ ਗਿਆ। ਹੁਣ ਪਾਣੀ ਦਾ ਪ੍ਰੋਪਰ ਜਿਹੜਾ ਉਹ ਇਸਤੇਮਾਲ ਕਿਸਾਨ ਕਰ ਪਾਇਆ ਕਰਨਗੇ। ਆ ਲਾਸਟ ਖੇਤ ਵਾਲਾ ਵਿਅਕਤੀ ਆ ਜਿਹਨੂੰ ਕਿਸੇ ਕਾਰਨਾਂ ਕਰਕੇ ਪਾਣੀ ਨਹੀਂ ਸੀ ਮਿਲਦਾ, ਹੁਣ ਕੱਲੇ ਕੱਲੇ ਖੇਤ 'ਚ ਪਾਣੀ ਜਾਊਗਾ। ਸੋ ਮੈਂ ਇਹ ਬੇਨਤੀ ਵੀ ਕਰਨੀ ਚਾਹੁੰਦਾ ਕਿ ਜਿੱਥੇ ਧਰਤੀ ਹੇਠਲਾ ਪਾਣੀ ਬਚਾਉਣਾ ਸਾਡੇ ਭਵਿੱਖ ਲਈ ਜ਼ਰੂਰੀ ਆ, ਉਹਦੇ ਨਾਲ ਦੀ ਨਾਲ ਜਿਹੜਾ ਇਹ ਨਹਿਰੀ ਪਾਣੀ ਹੈ, ਇਹ 'ਚ ਮਿਨਰਲ ਬੜੇ ਆ, ਇਹਦਾ ਮਤਲਬ ਖੇਤੀ ਨੂੰ ਵੀ ਬੜਾ ਵੱਡਾ ਲਾਭ ਹੈਗਾ। ਸੋ ਵੱਧ ਤੋਂ ਵੱਧ ਜਿਹੜਾ ਅ, ਨਹਿਰੀ ਪਾਣੀ ਹੈ ਉਹਦਾ ਕਿਸਾਨਾਂ ਨੂੰ ਇਸਤੇਮਾਲ ਕਰਨਾ ਚਾਹੀਦਾ।
ਕਿੰਨੇ ਕਿਸਾਨ ਆ ਜਿਹੜੇ ਤੁਹਾਡੇ ਇਲਾਕੇ ਦੇ ਜਿਨ੍ਹਾਂ ਨੂੰ ਇਹ ਮੋਗੇ ਦਾ ਜਿਹੜਾ ਫਾਇਦਾ ਹੋਵੇਗਾ?
ਮੇਰੇ ਖਿਆਲ ਹੈ ਵੀ ਇਹ ਘੱਟੋ ਘੱਟ ਅੱਠ ਤੋਂ ਦਸ ਹਜ਼ਾਰ ਏਕੜ ਜ਼ਮੀਨ ਹੋਏਗੀ ਅੱਠ ਨੌਂ ਪਿੰਡਾਂ ਦੀ, ਜਿਹਦਾ ਇਹ ਕਿਸਾਨਾਂ ਨੂੰ ਲਾਭ ਮਿਲਣਾ।